ਹੈਲੋ ਗਾਇਜ਼, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਤੁਹਾਨੂੰ ਪਤਾ ਹੀ ਹੈ ਕਿ ਪਿੰਡ ਉੱਭਿਆ ਗਊਸ਼ਾਲਾ ਵਿਖੇ ਇੱਕ ਲਾਟਰੀ ਸਕੀਮ ਜੋ ਕਿ ਕੱਲ੍ਹ ਦੇ ਦਿਨ ਕੱਢਣੀ ਹੈ। ਤੁਸੀਂ ਦੇਖ ਸਕਦੇ ਹੋ, ਇੰਤਜ਼ਾਰ ਦੀਆਂ ਘੜੀਆਂ ਹੋਣ ਵਾਲੀਆਂ ਨੇ ਖਤਮ ਤੇ 100 ਰੁਪਏ ਦਾ ਲਾਟਰੀ ਸਕੀਮ ਗਊਸ਼ਾਲਾ ਵਾਸਤੇ ਦਾਨ ਪੱਤਰ ਪਾਓ। ਤੇ ਤੁਸੀਂ ਦੇਖ ਸਕਦੇ ਹੋ, ਗਊਸ਼ਾਲਾ ਵਿੱਚ ਲੋਕ ਵੱਧ ਤੋਂ ਵੱਧ ਤੂੜੀ ਦੇ ਰਹੇ ਨੇ ਤੇ ਸ਼ੈੱਡ ਵੀ ਬਣ ਕੇ ਲਗਭਗ ਤਿਆਰ ਹੋ ਚੁੱਕਿਆ। ਤੇ ਗਊਆਂ ਲਈ ਵੱਧ ਤੋਂ ਵੱਧ ਦਾਨ ਪਾਓ। ਕੱਲ੍ਹ ਕੱਲ੍ਹ ਦਾ, ਅੱਜ ਅੱਜ ਦਾ ਦਿਨ ਰਹਿ ਗਿਆ, ਕੱਲ੍ਹ ਨੂੰ ਇਹ ਡਰਾ ਖੁੱਲ੍ਹ ਜਾਣਾ ਹੈ। 100 ਰੁਪਏ ਵਿੱਚ ਤੁਹਾਡੇ ਹੱਥ ਵਿੱਚ ਬੁਲਟ, ਮੋਟਰਸਾਈਕਲ, AC 1.5 ton ਦਾ ਫਰਿੱਜ, ਵਾਸ਼ਿੰਗ ਮਸ਼ੀਨਾਂ, ਸਿਲਾਈ ਮਸ਼ੀਨਾਂ ਆਦਿ ਹੋਰ ਸਾਰੇ ਬਹੁਤ ਸਾਰੇ ਇਨਾਮ ਹਨ। ਤੇ 100 ਰੁਪਏ ਦਾ ਇਹ ਦਾਨ ਪੱਤਰ ਹੈ, ਗਊਸ਼ਾਲਾ ਵਾਸਤੇ ਸ਼ੈੱਡ ਬਣਨ ਲੱਗ ਰਿਹਾ ਹੈ। ਸੋ ਗਊਆਂ ਵਾਸਤੇ 100 ਰੁਪਏ ਦਾ ਦਾਨ ਪੱਤਰ ਪਾ ਕੇ ਪੁੰਨ ਦੇ ਭਾਗੀ ਬਣੋ।
ਦੋਸਤੋ, ਹੈਲੋ ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube ਚੈਨਲ ਤੇ।
ਨਾਲੇ ਪੁੰਨ, ਨਾਲੇ ਫਲੀਆਂ। ਦੇਖਦੇ ਹਾਂ ਕੱਲ੍ਹ ਨੂੰ ਬੂਟੇ ਨੂੰ ਚਾਬੀ ਫੜਾਵਾਂਗੇ ਕਿ ਦੁੱਧੂ ਨੂੰ ਚਾਬੀ ਫੜਾਵਾਂਗੇ
ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪਿੰਡ ਉੱਭਿਆ ਗਊਸ਼ਾਲਾ ਦੇ ਸ਼ੈੱਡ ਵਾਸਤੇ ਇੱਕ ਲਾਟਰੀ ਸਕੀਮ ਚਲਾਈ ਸੀ, ਜੋ ਕਿ ਗਊਆਂ ਦੇ ਸ਼ੈੱਡ ਵਾਸਤੇ ਹੀ ਪੈਸਾ ਖਰਚ ਕੀਤਾ ਗਿਆ ਹੈ।
ਕਿ ਕਿਹਨੂੰ ਚਾਬੀ ਫੜੂਗੀ। ਦੇਖਦੇ ਹਾਂ ਉਹ ਕਰਮਾਂ ਵਾਲੀ ਕੁੜੀ ਹੋਊਗੀ ਜਾਂ ਮੁੰਡਾ ਹੋਊਗਾ। ਬਸ ਅੱਜ ਅੱਜ ਦਾ ਦਿਨ ਖੜ੍ਹ ਜਾਓ ਦੋਸਤੋ, ਕੱਲ੍ਹ ਨੂੰ ਤੁਹਾਡੇ ਪਬਲਿਕ ਦੇ ਸਾਹਮਣੇ ਇਹ ਡਰਾ ਲਾਈਵ ਕੱਢਿਆ ਜਾਵੇਗਾ।
ਤੇ ਬਾਕੀ ਜੋ ਵੀ ਫੰਡ ਬਚੂਗਾ ਗਊਆਂ ਦੀ ਸਾਂਭ ਸੰਭਾਲ ਵਾਸਤੇ ਤੇ ਉਹਨਾਂ ਦੇ ਟਰੀਟਮੈਂਟ ਵਾਸਤੇ ਤੁਹਾਡਾ ਦਿੱਤਾ 100-100 ਰੁਪਈਆ ਗਊਆਂ ਦੇ ਵਾਸਤੇ ਹੀ ਖਰਚ ਕੀਤਾ ਜਾਊਗਾ।
ਸ਼ਾਮ ਨੂੰ 5 ਵਜੇ AK47 YouTube channel ਤੇ ਲਾਈਵ ਚੱਲਣਾ ਹੈ। ਸੋ ਆਪਣਾ ਇਹ ਲਾਈਵ ਚੈਨਲ ਹੈ, ਇਸ ਤੇ ਸਬਸਕ੍ਰਾਈਬ ਕਰੋ, ਲਾਈਵ ਕਮੈਂਟ ਕਰੋ, ਦੱਬ ਕੇ ਸ਼ੇਅਰ ਕਰੋ ਤੇ ਹੋਰ ਡਰਾਵਾਂ ਦੀ ਜਾਣਕਾਰੀ ਲਈ, ਲੱਕੀ ਡਰਾ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਗਊਆਂ ਵਾਸਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਘਰੇ ਡੰਗਰ ਪਸ਼ੂ ਰੱਖਦੇ ਹਾਂ, ਆਪਾਂ ਉਹਨਾਂ ਨੂੰ ਤੂੜੀ ਦੀ ਵੀ ਲੋੜ ਹੁੰਦੀ ਹੈ, ਖਲ ਦੀ ਵੀ ਲੋੜ ਹੁੰਦੀ ਹੈ। ਬਾਕੀ ਹੋਰ ਕਈ ਵਾਰ ਡੰਗਰ ਪਸ਼ੂ ਬਿਮਾਰ ਹੋ ਜਾਏ, ਡਾਕਟਰ ਨੂੰ ਵੀ ਬੁਲਾਉਣਾ ਪੈਂਦਾ।
ਤੁਹਾਨੂੰ ਇਸ ਚੈਨਲ ਦੇ ਹਰੇਕ ਪਿੰਡ ਦਾ ਲੱਕੀ ਡਰਾ ਦੇਖਣ ਨੂੰ ਮਿਲੂਗਾ, ਲਾਈਵ ਹੀ ਚੱਲੂਗਾ।
ਸਾਰਾ ਇਹਨਾਂ ਇਲਾਜਾਂ ਵਾਸਤੇ ਤੇ ਗਊਆਂ ਦੀ ਸਾਂਭ ਸੰਭਾਲ ਵਾਸਤੇ ਦਾਨ ਪੱਤਰ ਤੁਹਾਡਾ ਖਰਚ ਕੀਤਾ ਜਾਵੇਗਾ ਤੇ 100-100 ਰੁਪਈਆ ਆਪਣਾ ਦੇ ਕੇ ਪੁੰਨ ਦੇ ਭਾਗੀ ਬਣੋ। ਆਉਣ ਵਾਲੀ 30 ਅਪ੍ਰੈਲ ਨੂੰ ਸ਼ਾਮ ਨੂੰ 4 ਵਜੇ ਲਾਈਵ ਦਿਖਾਇਆ ਜਾਣਾ ਹੈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਕੇ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਵੇ। ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਗਊਆਂ ਵਾਸਤੇ ਵੱਧ ਤੋਂ ਵੱਧ ਦਾਨ ਪਾਓ, ਗਊਸ਼ਾਲਾ ਵਾਸਤੇ ਵੱਧ ਤੋਂ ਵੱਧ ਦਾਨ ਪਾਓ ਬਾਈ ਜੀ। ਤੇ ਬਾਕੀ ਆਹ ਦੇਖ ਸਕਦੇ ਹੋ, ਆਪਣੇ ਗਊਸ਼ਾਲਾ ਵਿੱਚ ਤਕਰੀਬਨ 150 ਪਲੱਸ ਗਊਸ਼ਾਲਾ ਗਊਆਂ ਰੱਖੀਆਂ ਹੋਈਆਂ ਹਨ, ਸਾਰੀਆਂ ਹੀ ਦੇਸੀ ਗਊਆਂ ਹਨ। ਬਾਕੀ ਹੋਰ ਦਿਖਾ ਦਿੰਦੇ ਹਾਂ ਤੁਹਾਨੂੰ ਜਿਹੜੀ ਜਿਹੜੀ ਚੀਜ਼ ਆਪਣੇ ਗਊਸ਼ਾਲਾ ਵਾਸਤੇ ਆਪਾਂ ਨੇ ਗਊਆਂ ਵਾਸਤੇ ਲਈ ਹੈ, ਜਿਵੇਂ ਕਿ ਤੂੜੀ ਅੰਦਰ ਪਾਉਣ ਵਾਲੀ ਮਸ਼ੀਨ, ਟਰੈਕਟਰ, ਟਰਾਲੀ, ਬਾਕੀ ਆ ਰੇਹੜੀਆਂ ਲਾਈਆਂ ਹੋਈਆਂ ਨੇ, ਆਲੇ ਦੁਆਲੇ ਪਿੰਡਾਂ 'ਚ ਲਵੇ ਲਵੇ ਜਾਂਦੀਆਂ ਨੇ। ਤਾਂ ਆਪਣਾ ਜੋ ਵੀ ਤਿਲ ਫੁੱਲ, ਆਟਾ, ਦਾਣਾ, ਗੁੜ ਗਊਆਂ ਵਾਸਤੇ ਜ਼ਰੂਰ ਦਾਨ ਪਾਇਆ ਕਰੋ ਬਾਈ ਜੀ। ਤੇ ਜੋ ਵੀ ਭੈਣ ਭਰਾ ਵੀਰ ਆਪਦੇ ਬਾਹਰ ਸਾਹਮਣੇ ਕੋਈ ਪਰਚੀ ਕੱਟਣ ਆਉਂਦਾ ਹੈ ਗਊਸ਼ਾਲਾ ਦੀ, ਤਾਂ ਵੱਧ ਤੋਂ ਵੱਧ ਆਪਣੀ ਪਰਚੀ ਦੀ ਸੇਵਾ ਲਾਇਆ ਕਰੋ। ਤੇ 100-100 ਰੁਪਈਏ ਨਾਲ ਬਾਈ ਕੋਈ ਫਰਕ ਨਹੀਂ ਪੈਂਦਾ, ਗਊ ਸੇਵਾ ਹੀ ਸਭ ਤੋਂ ਉੱਤਮ ਸੇਵਾ ਮੰਨੀ ਜਾਂਦੀ ਹੈ। ਗਊਆਂ ਦੀ ਸੇਵਾ ਕਰਨ ਨਾਲ ਬੰਦੇ ਦਾ ਜੀਵਨ ਸਫਲ ਹੋ ਜਾਂਦਾ ਹੈ। ਤੇ ਗਊਆਂ ਲਈ ਆਪਣੀ ਸ਼ਰਧਾ ਮੁਤਾਬਕ ਤੂੜੀ, ਆਟਾ, ਦਾਣਾ ਗਊਆਂ ਲਈ ਦਾਨ ਕਰ ਸਕਦੇ ਹੋ। ਆਪਣੇ ਪਿੰਡ ਉੱਭਿਆ ਆ ਕੇ ਆਪਣਾ ਤਿਲ।